ਚੂਚੇ ਖੁੱਲੇ ਛੱਡਤੇ ਬਾਈ ਸਵੇਰੇ ਸਵੇਰੇ। ਕਿੱਥੇ ਗਏ? ਇੱਧਰ ਕੱਢ ਇਹਨਾਂ ਨੂੰ। ਥੱਲੇ ਵੜ ਗਏ ਸਾਲੇ। ਉਹ ਸਾਲੇ ਥੱਲੇ ਕਿਆ ਏ? ਇੱਧਰ ਖਾਓ, ਆ ਜਾਓ। ਆ ਦਾਣੇ ਤਾਂ ਆ ਪਏ ਨੇ। ਸਤਿ ਸ੍ਰੀ ਅਕਾਲ ਵੀ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਕਾਇਮ ਆ ਸਾਰੇ? ਪਹੁੰਚ ਗਏ ਆਪਾਂ ਸਾਜਰੇ ਸਾਜਰੇ ਜਿੰਮ ਲਾ ਕੇ ਕਬੂਤਰਾਂ ਵੱਲ ਤੇ ਚੂਚਿਆਂ ਵੱਲ। ਕੋਈ ਨਾ, ਇੱਧਰ ਨੂੰ ਭੇਜ ਇਹਨਾਂ ਨੂੰ। ਹਾਂ, ਲੱਗ ਜਾਣ, ਇੱਕ ਅੱਧਾ ਦਿਨ ਤੰਗ ਕਰਨਗੇ, ਲਾਗੇ ਚੁਗਣ। ਬਸ ਜਦ ਭੱਜਣ ਨੱਠਣ ਜੇ ਲਾਗੇ ਹੋ ਜਾਣ ਕਾਇਮ ਇਹਨਾਂ ਨੇ। ਕਬੂਤਰਾਂ ਦਾ ਵੀ ਗੇਟ ਖੋਲ੍ਹ ਹੀ ਦਿੰਨੇ ਆ ਫਿਰ ਆਪਾਂ। ਇੱਕ ਮਿੰਟ ਬਾਈ, ਪਾਣੀ ਪਾ ਦਈਏ ਪਹਿਲਾਂ। ਪਾਣੀ ਭਰ ਲਿਆ ਬਾਈ ਤਾਜ਼ਾ, ਤੇ ਆਹ ਸਾਫ਼ ਕਰਨ ਲੱਗੇ ਆ ਕਿਉਂਕਿ ਚੁੱਭੀ ਚ ਹਰਿਆਈ ਬਹੁਤ ਜੰਮੀ ਹੋਈ ਆ ਨਾ। ਪਾਣੀ ਲੈ ਚੱਲਦੇ ਆ, ਚੱਲ ਉੱਥੇ ਰੱਖ ਦਿੰਨੇ ਆ। ਉਹ ਚੂਚੇ ਨਿਕਲੇ ਆਏ ਬਾਹਰ, ਆਹ ਦੇਖੋ। ਬਸ ਲੱਗ ਜਾਣਾ ਇਹਨਾਂ ਨੇ ਇੱਕ ਅੱਧੇ ਦਿਨ ਚ ਸੈੱਟ। ਉਹ ਤੇਰੀ ਆ, ਪਾਣੀ ਡੁੱਲ ਗਿਆ ਸਾਲਾ। ਚੱਲ ਕੋਈ ਨੀ, ਢੱਕਣ ਲਾ ਦਿੰਨੇ ਆ, ਆਹ ਲਾ ਦਿੰਨੇ ਆ। ਹਾਂ ਬਈ, ਕਾਇਮ ਨੇ? ਹਾਂ, ਕਾਇਮ ਨੇ, ਕਾਇਮ ਨੇ, ਕਾਇਮ ਨੇ, ਕੋਈ ਚੱਕਰ ਨਹੀਂ। ਨਵੀਂ ਕਬੂਤਰੀ ਨੇ ਆਂਡਾ ਰੱਖ ਲਿਆ, ਇਹਨੇ ਵੀ ਰੱਖ ਲਿਆ, ਉਹਨੇ ਵੀ ਰੱਖ ਲਿਆ। ਉਹ ਨੀਲਾ ਬਲੀ ਜਾਂਦਾ, ਉਹ ਡੱਬਾ ਬਲੀ ਜਾਂਦਾ। ਬੱਚੇ ਸੈੱਟ ਨੇ, ਓਕੇ ਰਿਪੋਰਟਾਂ ਨੇ, ਇਹਨਾਂ ਦਾ ਵੀ ਕਾਲਾ ਜਿਹਾ। ਠੀਕ ਆ, ਕਬੂਤਰ ਸਾਰੇ ਓਕੇ ਨੇ। ਆਇਓ। ਹੈਂ? ਕੌਂ ਤਾਂ ਨਹੀਂ ਨਾ, ਊਂ ਪਰ ਤੰਗ ਤਾਂ ਕਰਦਾ ਹੈ। ਕੌਂ ਪਊ ਤਾਂ ਸਹੀ ਚੂਚਿਆਂ ਨੂੰ। ਕਿੱਥੇ ਆ ਕੌਂ? ਕਿੱਥੇ ਹੈ? ਉਹ ਬੈਠਾ, ਹਾਂ। ਕੌਂ ਪੈ ਜਾਂਦਾ ਬਈ ਚੂਚਿਆਂ ਨੂੰ। ਛੱਡ ਦੇ ਚੂਚੇ ਬਾਹਰ। ਗਿਣ ਲਾ, 10 ਪੂਰੇ ਨੇ? ਹਾਂ, ਪੂਰੇ ਨੇ। ਆਹ, ਵੈਰੀ ਗੁੱਡ, ਵੈਰੀ ਗੁੱਡ। ਹੁਣ ਜਾ ਰਹੇ ਆ ਜੀ ਆਪਾਂ ਪੰਪ ਤੇ ਜੱਸੂ ਉਹਨਾਂ ਵਾਲੀ ਪਜੈਰੋ 'ਚ ਤੇਲ ਪਵਾਉਣ। ਤੇ ਗਰਾਊਂਡ 'ਚ ਘਾਹ ਵੀ ਆ ਗਿਆ, ਅੱਜ ਘਾਹ ਦਾ ਕੰਮ ਸ਼ੁਰੂ ਹੋ ਜਾਣਾ। ਮੈਂ ਤੁਹਾਨੂੰ ਦਿਖਾਉਣਾ ਜਾ ਕੇ। ਮਾੜਾ ਜਿਹਾ ਤੇਲ ਪਵਾ ਲਾਂ, ਐਮਰਜੈਂਸੀ ਹੈ। ਤੇਲ ਪੂਰਾ ਪੂਰਾ ਜਿਹਾ ਹੀ ਹੈ। ਤੇ ਚਲੋ ਕੋਈ ਗੱਲ ਨਹੀਂ, ਚੱਲਦੇ ਹਾਂ ਆਪਾਂ।
ਸੁੱਤੇ ਉੱਠ ਕੇ ਭਾਈ ਪਹੁੰਚ ਗਏ ਫੇਰ ਕਬੂਤਰਾਂ ਵੱਲ। ਭਾਊ ਸਿੰਘ ਮੇਲੇ ਤੇ ਜਾਣਾ ਕਹਿੰਦਾ, ਜਾਣਾ ਬਈ? ਲੈ ਫੜ ਫਿਰ। ਠੀਕ ਆ, ਜਾ ਲੰਘ ਜੇ, ਇਹਨਾਂ ਨੂੰ ਬੰਦ ਕਰ ਜਾ। ਹੁਣ ਤਾਂ ਹੋ ਗਏ ਚੁਸਤ ਜੇ, ਹਨਾ? ਜਿਹੜਾ ਸੁਸਤ ਦਾ ਉਹ ਕਿੱਥੇ ਆ? ਹੋ ਜਾਣਾ, ਹੋ ਜਾਣਾ। ਹਾਂ, ਆਵਾਂ? ਡਾਉਨੇ ਆ ਬੱਚੇ, ਬਸ ਆ ਗਿਆ ਮੈਂ, ਹੈਂ? ਕੋਈ ਨਾ, ਹੋ ਜਾਣਾ, ਹੋ ਜਾਣਾ ਇਹਨਾਂ ਨੇ ਚੜ ਜਾਂਦੇ ਆਪੇ, ਹੈਂ? ਖੁੱਡੇ, ਖੁੱਡੇ, ਖੁੱਡੇ। ਉਹ ਪੋਟੇ ਕਿੰਨੇ ਟਾਇਟ ਹੋਏ ਪਏ, ਕਿੰਨਾ ਖਾਧਾ ਹੋਇਆ ਇਹਨਾਂ ਨੇ। ਹਾਂ ਬਈ, ਪੋਟੇ ਟਾਇਟ ਹੋਏ ਪਏ ਆ ਚੂਚਿਆਂ ਦੇ, ਕਹਿੰਦੇ ਤਿੰਨ ਚਾਰ ਵਾਰੀ ਖੋਲ੍ਹ ਲਏ ਸਵੇਰ ਦੇ। ਮੈਂ ਤਾਂ ਬਾਈ ਜਿਆਦਾ ਸੌਂ ਗਿਆ ਫਿਰ ਦੁਪਹਿਰੇ ਤੇ ਹੁਣ ਉੱਠੇ ਆ। ਚਲੋ ਹੁਣ ਆਪਾਂ ਚੱਲਦੇ ਆਂ ਉੱਪਰ, ਬੱਚੇ ਬੁੱਚੇ ਉਡਾਈਏ, ਠੀਕ ਆ। ਪਹੁੰਚ ਗਏ ਵੀ ਕੋਠੇ ਤੇ। ਉਹ ਇਹਨਾਂ ਨੇ ਝਾਲਰਾਂ ਲੋਟ ਕਰਨੀਆਂ ਤੀਆਂ ਯਾਰ ਪਹਿਲਾਂ। ਬੰਨਾਂਗੇ ਕਿਹੜਾ? ਹੈਂ? ਬੰਨ ਵੀ ਤਾਂ ਹੋਊ ਕੋਈ ਫਿਰ। ਹੁਣ ਸਪੇਅਰ ਬੰਨ੍ਹ ਦੇ ਫਿਰ, ਹੋਰ ਕਿਆ ਕਰੀਏ ਹੁਣ? ਲੈ ਥੱਲੇ ਕਿਹੜਾ ਜਾਊ ਹੁਣ? ਲੈ ਦੂਏ ਬੱਚਾ ਮੈਨੂੰ ਫੜਾ ਦੇ, ਸਪੇਅਰ ਲਿਆ। ਉਡਾਉਨੇ ਆ ਬਾਈ ਦੋਏ ਬੱਚੇ ਹੁਣ। ਲਓ ਵੀ ਮਿੱਤਰੋ, ਆਪਣਾ ਪੁਰਾਣਾ ਸਪੇਅਰ ਜਿਹਦਾ ਕਾਲਾ ਪੋਟਾ ਕਾਲਾ ਟੂਸਾ ਤਾ, ਉਹ ਬੰਨ੍ਹਤਾ ਆਪਾਂ ਨੇ ਛਤਰੀ ਦੇ ਉੱਪਰ। ਤੇ ਜੱਸੇ ਛਤਰੀ ਚੱਕ ਦੇ ਬਾਈ ਅੱਜ ਪੂਰੀ। ਲੈ, ਲੈ, ਕਾਉ ਆ ਗਿਆ। ਉਹ ਖੁੱਡੇ 'ਚ ਵੜਨੇ ਨੂੰ ਤਿਆਰ ਹੈ ਕਾਉ। ਤੇ ਆਹ ਬੱਚਾ ਆਪਣੇ ਕੋਲ ਹੈ, ਗੁਲਾਬੀ ਝਾਲਰ ਹਰੇ ਟੂਸੇ ਵਾਲਾ, ਨਾ, ਹਰਾ ਹੀ ਝਾਲਰ ਗੁਲਾਬੀ ਟੂਸੇ ਵਾਲਾ। ਇਹਨੂੰ ਛੱਡਦੇ ਆਂ ਛਤਰੀ ਦੇ ਉੱਪਰ ਆਪਾਂ। ਰੁਕ ਜਾਓ 1 ਮਿੰਟ। ਬਸ ਆ ਜਾੜੀ। ਓ ਹੋ ਹੋ ਹੋ, ਨਾ ਭਾਈ ਨਾ। ਚੱਲ ਬਾਈ ਚੱਲ, ਆਹ ਲੈ। ਹੁਣ ਦੂਜਾ ਕੱਢ ਕੇ ਨਾ, ਹਰਾ ਟੂਸਾ ਗੁਲਾਬੀ ਝਾਲਰ। ਦੋ ਉਹ ਉੜਦੇ ਫਿਰਦੇ ਆ ਕਿਸੇ ਦੇ, ਆਹ ਦੇਖੋ। ਇੱਕ ਕਾਲੇ ਪੱਲੇ ਦਾ ਉਰੇ ਉੜਦਾ ਆ ਫਿਰਦਾ। ਕਾਲੇ ਪੱਲੇ ਵਾਲਾ ਹੀ ਹੈ? ਨਹੀਂ, ਇਹ ਤਾਂ ਹੋਰ ਹੈ ਕੋਈ। ਗੁਲਾਬੀ ਝਾਲਰ। ਲੈ ਵੀ ਛੱਡ ਜੱਸੇ ਇਹਨੂੰ ਵੀ। ਚੱਲ ਬਈ ਚੱਲ। ਉਹ ਕਿੱਧਰ? ਹਾਂ, ਦੋਏ ਬੱਚੇ ਬੈਠ ਗਏ ਬਾਈ, ਉਡਾਉਨੇ ਇਹਨਾਂ ਨੂੰ ਹੁਣ ਹਲੇ। ਆ ਫਿਰਦਾ ਕਾਲੇ ਪੱਲੇ ਵਾਲਾ।
ਬਾਈ ਹਰੇ ਟੂਸੇ ਵਾਲਾ ਸਿੱਧਾ ਹੀ ਆ ਕੁੰਡਾ ਖੁੱਲ੍ਹਾ ਤਾਂ ਸਿੱਧਾ ਹੀ ਛਤਰੀ ਤੋਂ ਖੁੱਡੇ 'ਚ। ਸਾਲੇ ਨੂੰ ਆਹੀ ਆਦਤ ਪਈ ਹੋਈ ਆ ਨਾ। ਛੱਡ ਦੇ ਫੇਰ। ਖੁੱਡੇ ਦਾ ਇੰਨਾ ਉਹ ਕਰਦਾ ਨਾ ਸ਼ੁਰੂ ਤੋਂ ਹੀ ਇਹ। ਓਹੋ, ਚੱਲ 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 ਉੱਪਰ। ਹਾਂ, ਬੈਠ 5 ਮਿੰਟ, ਕੋਈ ਨਹੀਂ, ਉਡਾਉਣੇ ਆ। ਹੈਂ? ਹਾਂ, ਉੱਚੀ ਚੱਕ ਦੇ ਹੋਰ। ਚੱਕ ਦੇ, ਸ਼ਾਇਦ ਚੱਕਦੀ ਚੱਕਦੀ ਉੱਡ ਜਵੇ। ਮੈਂ ਸ਼ਾਇਦ ਛਤਰੀ ਚੱਕਦੇ ਚੱਕਦੇ ਹੀ ਉੱਡ ਜਵੇ, ਇਹਦਾ ਕੋਈ ਭਰੋਸਾ ਨਹੀਂ। ਚੱਲ ਛਤਰੀ ਮੈਂ ਕਹਿੰਦਾ ਉੱਧਰ ਲਾ ਦੇ ਆ ਉੱਥੇ, ਕਿ ਇੱਥੇ ਠੀਕ ਹੈ? ਫੇਰ ਨਹੀਂ ਆਊ ਇੱਧਰ, ਹੈ ਨਾ? ਇਹ ਉਹ ਲਾਤੀ ਬਾਈ ਛਤਰੀ, ਹੁਣ ਠੀਕ ਹੈ। ਲੱਗੇ ਆ ਬਾਈ ਬੱਚੇ ਉਡਾਉਣ। ਕਢਾਈਏ ਗੇੜੇ ਜਾ ਕੇ ਗਰਾਊਂਡ 'ਚ, ਦੇਖੀਏ ਘਾਹ ਕਿੰਨਾ ਕੁ ਲੱਗ ਗਿਆ। ਅੱਜ ਸਵੇਰ ਦਾ ਸਿਹਤ ਜੀ ਥੋੜ੍ਹੀ ਜਿਹੀ ਸੈੱਟ ਨਹੀਂ ਤੀ ਯਾਰ। ਹਾਂ, ਚੱਲ ਉੱਥੋਂ ਉਡਾ ਦੇ, ਕੋਈ ਨਹੀਂ। ਇੱਕ ਤਾਂ ਉੜ ਗਿਆ ਗੁਲਾਬੀ ਟੂਸੇ ਵਾਲਾ। ਸਾਲਾ ਕਿਵੇਂ ਥੱਲੇ ਨੂੰ ਵੜਦਾ ਹੈ ਨਾ। ਆਹ ਆ ਗਿਆ। ਚੱਲ ਛਤਰੀ ਚੱਕ ਲਾ, ਚੱਕ ਲਾ ਛਤਰੀ। ਬਸ ਛਤਰੀ ਪਾਸੇ ਰੱਖ ਦੇ ਹਲੇ। ਹਾਂ, ਉਹ ਉੜ ਗਏ ਬਾਈ ਦੋਏ ਬੱਚੇ। ਛਤਰੀ ਥੱਲੇ ਰੱਖਤੀ। ਇੱਕ ਆ ਗਿਆ ਗੁਲਾਬੀ ਪੂੰਛ, ਕਾਲਾ ਟੂਸਾ, ਇਹ ਬਹਿੰਦਾ ਹੀ ਫਿਰੀ ਜਾਂਦਾ ਆਲੇ ਦੁਆਲੇ। ਆ ਚਲੋ, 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 ਚਲੋ। ਫਿਰ ਰਹੇ ਨੇ ਬਾਈ ਹਲੇ ਤਾਂ ਬੱਚੇ। ਚਲੋ, ਚਲੋ, ਹੋ ਗਏ ਕਾਇਮ, ਹੋ ਗਏ ਕਾਇਮ। ਵੈਰੀ ਗੁੱਡ। ਅੱਜ ਉੱਚੇ ਜਾਣ ਦਿਓ ਇਹਨਾਂ ਨੂੰ, ਹਨਾ। ਅੱਜ ਥੋੜ੍ਹਾ ਜਿਹਾ ਘੂਰ ਇਹਨਾਂ ਨੂੰ, ਉੱਚੇ ਇੱਕ ਵਾਰੀ ਜਾ ਆਉਣ। ਲਾਗੇ, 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 ਆਪੇ ਆਪੇ ਲਾਗੇ ਬਾਈ, ਉੱਚੇ ਜਾਣ। ਚਲੋ, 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 ਚੱਕ ਦੇ ਵੀ ਛਤਰੀ। ਹੋ ਗਏ ਬਾਈ 20 ਕੁ ਮਿੰਟ ਉੱਡਦਿਆਂ ਨੂੰ। ਤੇ ਆਹ ਫਿਰਦਾ ਇੱਕ, ਆਹ ਫਿਰਦਾ ਇੱਕ, ਆਹ ਫਿਰਦਾ ਮਗਰੇ। ਹਲੇ ਥੋੜ੍ਹੇ ਨਿਆਣੇ ਆ ਬੱਚੇ, ਪਰ ਫਿਰ ਤਾਂ ਵਧੀਆ ਰਹੇ ਨੇ। ਉਧਰ ਕਬੂਤਰ ਉਡਾ ਤੇ ਕਿਸੇ ਨੇ ਸੀਗਾ, ਵਿੱਚ ਰਲ ਕੇ ਹੋਰੇ ਪਾਸੇ ਨਾ ਹੋ ਜਾਣ ਸੈੱਟ ਜੇ। ਚਲੋ, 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 ਚੱਕ ਦੇ ਵੀ ਛਤਰੀ। ਇੱਧਰ ਪੰਜ ਛੇ ਕਬੂਤਰ, ਆਹ ਦੇਖੋ, ਆਹ ਦੇਖੋ, ਉਡਾ ਤੇ ਕਿਸੇ ਨੇ। ਆਹ ਉਡਾਤਾ ਲੰਡਰ ਜਿਹਾ ਕਿਸੇ ਨੇ। ਇਹ ਆ ਗਿਆ ਲੈ, ਛਤਰੀ ਚੱਕਣ ਦੀ ਉਹ ਦੇਰ ਤੀ। ਆ ਫਿਰਦਾ ਹਲੇ। ਬਸ, ਬਸ, ਉੱਥੇ ਲੈ ਆ ਛਤਰੀ। ਆ ਜਾਣੇ ਨੇ, ਬਹਿ ਜਾਣਾ ਆਪੇ। ਆ ਫਿਰਦਾ। ਬਸ ਲਾ ਦੇ, ਜਾਂ ਬਹਿਣਾ ਹੋਊ ਬਹਿ ਜੂ। ਆ ਗਏ ਵੀ ਦੋਨੇ ਬੱਚੇ। ਉਰਲਾ ਖੋਲ੍ਹ ਦੇ, ਪਰਲੇ 'ਚ ਪਾਣੀ ਰੱਖ ਦੇ, ਪੀ ਲੈਣਗੇ।
ਕਰਦੇ ਆ ਬਈ ਬੰਦ ਇਹਨਾਂ ਨੂੰ ਹੁਣ, ਉਹ ਤੋਂ ਬਾਅਦ ਚੱਲਦੇ ਆ ਗਰਾਊਂਡ 'ਚ, ਗੇੜਾ ਗੂੜਾ ਮਾਰ ਆਈਏ, ਦੇਖੀਏ ਘਾਹ ਕਿੰਨਾ ਕੁ ਲੱਗ ਗਿਆ। ਆਜੋ ਬਈ, ਆਜੋ, ਆਜੋ, ਆਜੋ। ਪਹਿਲਾਂ ਉਹ ਜੱਸੇ ਉਹ ਛਤਰੀ ਕਰ ਲਾ ਟੇਢੀ। ਕਰ ਲਾ, ਕਰ ਲਾ, ਇੱਥੋਂ ਹੀ ਕਰ ਲਿਆ ਕਰ ਚਾਹੇ। ਕਰ ਲਾ, ਕਰ ਲਾ। ਚੱਲ ਬਈ ਚੱਲ। ਬਸ ਗਿਆ ਅੰਦਰ, ਇਹਦਾ ਹੀ ਔਖਾ ਤਾ। ਇਹਨੂੰ ਲਿਆ ਹੁਣ ਨੀਵੀਂ ਕਰਕੇ ਛਤਰੀ ਨੂੰ। ਲੈ, ਉੜ ਗਿਆ। ਕੋਈ ਨਾ, ਲੱਗੀ ਰਹਿਣ ਦੇ, ਇੱਥੇ ਹੀ ਆ ਜਾਣਾ ਇਹਨੇ, ਇੱਥੇ ਹੀ ਆ ਜਾਣਾ। ਆ ਗਿਆ। ਚੱਕ ਲੈ ਛਤਰੀ, ਚੱਕ ਲੈ। ਚੱਲ ਬਈ। ਖੁੱਡੇ, ਖੁੱਡੇ, ਖੁੱਡੇ। ਚਲੋ ਬਾਈ, ਗਿਆ ਅੰਦਰ। ਚਲੋ ਬਈ ਮਿੱਤਰੋ, ਬੱਚਿਆਂ ਦੀ ਉਡਾਈ ਉਡੂਈ ਹੋ ਗਈ, ਵਧੀਆ ਉੱਡ ਲਏ ਅੱਜ, ਤੇ ਕੱਲ੍ਹ ਨੂੰ ਹੋਰ ਥੋੜ੍ਹਾ ਜਿਹਾ ਵਧੀਆ ਉੱਡ ਲੈਣਗੇ। ਵਾਲ ਦਾੜ੍ਹੀ ਦਾ ਬੁਰਾ ਹਾਲ ਹੈ, ਕਟਾਈ ਨੂੰ ਮੈਂ ਕਹਿੰਦਾ ਡੇਢ ਮਹੀਨਾ ਹੋ ਗਿਆ, ਬਿਮਾਰ ਹੋਣ ਤੋਂ ਪਹਿਲਾਂ ਕਟਾਈ ਤੀ। ਤੇ ਜੱਸਾ ਫੜ ਰਿਹਾ ਕਬੂਤਰਾਂ ਨੂੰ। ਫੜ ਲਏ ਦੋਏ? ਹਾਂ, ਵੈਰੀ ਗੁੱਡ। ਹਾਂ, ਬੱਚੇ ਹਲੇ ਚੀਂ ਚੀਂ ਕਰਦੇ ਆ, ਦੇਖ ਲਓ। ਇੱਧਰ ਵੀ ਚੋਬਰ ਉਤਰੇ ਹੋਏ ਨੇ ਦਾਣੇ ਖਾਣ। ਚੱਲ, ਆਪਣਾ ਕੰਮ ਖਤਮ ਹੈ, ਦਾਣੇ ਭਰਤੇ ਤੇ ਪਾਣੀ ਵੀ ਭਰਤਾ, ਖੁੱਡਾ ਵੀ ਸਾਫ਼ ਹੈ, ਓਕੇ ਰਿਪੋਰਟਾਂ ਨੇ, ਠੀਕ ਹੈ। ਤੇ ਉਹ ਨਿਕਲੇ ਫਿਰਦੇ ਨੇ ਕਬੂਤਰ ਬਾਹਰ। ਚਲੋ, ਚੱਲਦੇ ਹਾਂ ਹੁਣ ਗਰਾਊਂਡ 'ਚ ਨੂੰ। ਪਹੁੰਚ ਗਏ ਵੀ ਗਰਾਊਂਡ 'ਚ। ਇੰਨਾ ਘਾਹ ਲੱਗ ਗਿਆ ਇੱਥੋਂ ਲੈ ਕੇ ਉੱਥੇ ਤੱਕ, ਮੰਨ ਲਓ ਅੱਧੇ ਤੇ ਥੋੜ੍ਹਾ ਜਿਹਾ ਘੱਟ ਲੱਗਿਆ। ਹਾਂ ਦੇਖੋ, ਪਾਣੀ ਇਹਨੂੰ ਕੱਲ੍ਹ ਨੂੰ ਦੇਵਾਂਗੇ।
ਆਹ ਪਿਆ ਬਾਈ ਘਾਹ, ਦੇਖ ਲਓ, ਇੰਨਾ ਆਇਆ ਪਿਆ, ਪੂਰੀ ਵਧੀਆ ਕੁਆਲਿਟੀ ਦਾ। ਦੇਖੋ, ਹਾਲੇ ਤਾਂ ਸੁੱਕਾ ਜਿਹਾ ਲੱਗਦਾ। ਇੰਨਾ ਲੱਗ ਗਿਆ, ਇੰਨਾ ਏਰੀਆ ਪਿਆ ਹਲੇ, ਤੀਜਾ ਹਿੱਸਾ ਲੱਗ ਗਿਆ। ਚਲੋ ਬਈ, ਹੁਣ ਗਰਾਊਂਡ ਚੋਂ ਆ ਗਏ ਆਪਾਂ ਘਰ, ਡਿਊਟੀ ਚੱਲੀਏ, ਦੁੱਧ ਦੱਧ ਪਾ ਆਈਏ। ਦੁੱਧ ਪਾਉਣ ਤੋਂ ਬਾਅਦ ਕਬੂਤਰ ਚੈੱਕ ਕਰ ਲਿਆ, ਕਬੂਤਰਾਂ ਤੋਂ ਬਾਅਦ ਚੱਲੀਏ ਗਰਾਊਂਡ 'ਚ ਖੇਡੀਏ, ਠੀਕ ਹੈ। ਤੇ ਚਲੋ ਚੱਲਦੇ ਆਂ, ਪਹਿਲਾਂ ਦੁੱਧ ਪਾ ਆਈਏ ਆਪਾਂ। ਚੱਲੇ ਬਾਈ।
ਖੇਲੇ ਬਹੁਤ।
ਹਾਂ, ਜਿੱਤ ਗਏ ਅੱਜ?
ਬਹੁਤ ਸਿਰਾ ਕਰਾਤਾ।
ਬਸ ਠੀਕ ਆ, ਚਲੋ ਚੱਲੀਏ ਘਰ ਨੂੰ। ਗਰਾਊਂਡ ਤੋਂ ਪਹੁੰਚ ਗਏ ਵੀ ਘਰ, ਬਹੁਤ ਲੇਟ ਹੋ ਗਏ ਉਹ ਅੱਜ, 10:30 ਹੋ ਗਏ। ਹਲੇ ਨਹਾਉਣਾ ਹੈ, ਸੁਬਾਹ ਜਿੰਮ ਜਾਣਾ ਹੈ। ਬੜਾ ਕਠਿਨ ਹੈ ਕੰਮ ਬਾਈ, ਜ਼ਿੰਦਗੀ ਬਹੁਤ ਉਲਝੀ ਪਈ ਆ। ਤੇ ਹਾਂ ਵੀ ਚੂਚੇ ਠੀਕ ਨੇ? ਚੂਚੇ ਠੀਕ ਆਹ ਤਾਂ ਹੁਣ ਤਾਰ ਦੇ, ਹਵਾ ਆਈ ਜਾਊ। ਇਹਦਾ ਧੁੱਪ ਕਰਕੇ ਦੇ ਦਿੱਤਾ, ਕੱਲ੍ਹ ਨੂੰ ਇੱਥੋਂ ਡੋਲੀ ਚੱਕਾਂਗੇ ਆਪਾਂ। ਆ ਵਿੱਚ ਵਿੱਚ ਦਿੱਤਾ ਹੋਇਆ, ਲੈ ਠੀਕ ਆ, ਹਵਾ ਆਈ ਜਾਊ। ਕਬੂਤਰ ਠੀਕ ਨੇ? ਬੱਚਾ ਦੇਖਤਾ ਤੀਜਾ ਟ੍ਰਾਇੰਗਲ ਬੈਠਾ। ਉਹ ਦੇਖਤਾ ਚੋਗਾ ਚੂਗਾ ਮਿਲਿਆ ਨਹੀਂ, ਪਾਣੀ ਦੇ ਦਈਏ। ਨੂਰੀ ਨੂੰ ਦੇਖੀਏ। ਹਾਂ ਵੀ ਨੂਰੀ, ਨੂਰੀ, ਹਾਂ ਪਾਣੀ ਪਾਉਣਾ ਨੂਰੀ ਨੂੰ? ਦੇ ਦਿੱਤਾ ਪਾਣੀ, ਦੇਖ ਲੈ ਉਹਨੂੰ। ਹਾਂ।
ਫੁੱਲ ਹੈ ਵੋਟਾਂ ਦਾ।
ਐਨ ਪਲ ਗਿਆ ਹੁਣ ਤਾਂ।
ਵਾਲੇ ਬਹੁਤ ਆ ਗਏ ਇੱਕ ਦਿਨ ਚ ਇਹਦੇ, ਕੱਲ੍ਹ ਜਮਾ ਨੰਗਾ ਦਾ।
ਹਾਂ, ਚਿੱਟਾ ਹੈ ਨਾ ਪੂਰਾ ਪੂਰਾ ਜਿਹਾ ਕਰਨੀ ਹੈ। ਉਹ ਇਹਨੂੰ ਇਹਦੇ ਵਾਲੇ ਖਾਨੇ 'ਚ ਰੱਖ, ਉੱਥੇ ਰੋੜਾ ਰੱਖ ਦੇ ਜਿਹੜਾ ਬਾਹਰ ਨਾ ਨਿਕਲ ਸਕੇ। ਉੱਥੇ ਨੂੰ ਇਹ ਜਾਂਦਾ, ਦੇਖ ਤਾਂ ਗਲੀ ਜਿਹੀ 'ਚ ਨੂੰ।
ਇੱਥੋਂ ਤਾਂ ਕਿੱਥੇ ਜਾ ਹੋਣਾ ਇਹ ਤੋਂ।
ਹਾਂ, ਇਹਨਾਂ ਦਾ ਉਹਦੇ ਕਰਕੇ ਜੀ ਨਹੀਂ ਲੱਗਦਾ ਨਾ। ਬਾਕੀ ਸਾਰੇ ਸੈੱਟ ਨੇ? ਬਸ ਠੀਕ ਹੈ। ਹਾਂ, ਪਾਣੀ ਧਰਨਾ ਹੈ? ਕਾ ਹੈਗਾ? ਧਰੂਗਾ? ਧਰ ਵੀ ਪਾਣੀ, ਨੂਰੀ ਨੂੰ ਧਰ ਦਈਏ ਬਈ ਪਾਣੀ। ਫੱਟੜ ਦੇਖ ਲਓ ਮੈਂ ਕਿੰਨਾ ਹੋਇਆ ਫਿਰਦਾ, ਪਰ ਜਿਹੜਾ ਕੀੜਾ ਖੇਲਣੇ ਵਾਲਾ ਹੈ ਨਾ, ਉਹ ਨਹੀਂ ਸ਼ਾਂਤ ਹੁੰਦਾ। ਚਲੋ ਧਰ ਦਈਏ ਨੂਰੀ ਨੂੰ ਪਾਣੀ ਤੇ ਮਿਲਾਂਗੇ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਜੱਸੇ ਨੇ ਵਲੌਗ ਪਾਇਆ ਹੋਇਆ, ਜੱਸੇ ਦੇ ਚੈਨਲ ਤੇ ਦੇਖ ਲਿਓ ਜਾ ਕੇ, ਨਲਾਇਕ ਯੂਟਿਊਬਰ ਜੱਸਾ। ਤੇ ਮਿਲਦੇ ਆ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਚੰਗਾ ਵੀ ਨੂਰੀ, ਬਾਏ ਬਾਏ।